ਮੁਸਲਿਮ ਪਰਿਵਾਰ ਦੇ ਵਿੱਚ ਜੰਮੇ ਸੀ, ਮੁਸਲਿਮ ਪਰਿਵਾਰ ਦੇ ਵਿੱਚ ਹੀ ਵਿਆਹੇ ਗਏ ਔਰ ਮੁਸਲਿਮ ਰਸਮਾਂ ਦੇ ਨਾਲ ਹੀ ਅੱਜ ਸਪੁਰਦ ਖਾਕ ਕੀਤਾ ਉਹਨਾਂ ਨੂੰ। ਪਰ ਉਹਨਾਂ ਨੇ ਸਾਰੀ ਉਮਰ ਆਪਦਾ ਨਾਮ ਸਰਬਜੀਤ ਕੌਰ ਹੀ ਰੱਖਿਆ ਔਰ ਚਾਹੁੰਦੇ ਸੀਗੇ ਕਿ ਮੈਨੂੰ ਇਸੇ ਨਾਮ ਨਾਲ ਹੀ ਜਾਣਿਆ ਜਾਵੇ। ਉਹਨਾਂ ਦਾ ਸੁਪੁੱਤਰ Kamal Khan, ਮੇਰਾ ਨਿੱਘ ਦਾ ਰਿਸ਼ਤਾ, ਪਿਆਰ ਦਾ ਰਿਸ਼ਤਾ ਉਹਦੇ ਨਾਲ ਬਹੁਤ ਗੂੜ੍ਹਾ। ਮੇਰਾ ਇਸ ਪਰਿਵਾਰ ਨਾਲ ਵੀ ਰਿਸ਼ਤਾ ਸੀ, ਉਸੇ ਕਰਕੇ ਮੈਂ ਆਇਆ। ਪਰ ਗਾਇਕੀ ਦਾ ਪਰਪੱਕ ਹੈ ਔਰ ਮੇਰੀ ਅਰਦਾਸ ਹੈ ਸੱਚੇ ਮਨੋਂ ਕਿ ਸਾਡੀ ਰਾਣੀ ਭੈਣ ਨੂੰ ਰੱਬ ਇਸ ਦੋਜ਼ਖ ਭਰੀ ਦੁਨੀਆ ਚੋਂ ਜਾਂਦਿਆਂ ਹੋਇਆਂ ਉਹਨਾਂ ਦੇ ਚਰਨਾਂ 'ਚ ਪਹੁੰਚਿਆ। Kamal Khan ਔਰ ਬਾਕੀ ਸਾਰੇ ਪਰਿਵਾਰ ਦੇ ਜੀ ਜਿਹੜੇ ਵੀ ਗਾਇਕੀ ਦੇ ਨਾਲ ਸੰਬੰਧਿਤ ਨੇ, ਕਿਤੇ ਵੀ ਮਿਹਨਤ ਦੇ ਵਿੱਚ ਉਹਨਾਂ ਦੇ ਸੁਰ 'ਚ, ਰਾਗ 'ਚ ਕੋਈ ਫਰਕ ਨਾ ਪਵੇ, ਮਿਹਨਤ ਬੇਸ਼ੱਕ ਉਹਨਾਂ ਦੀ ਕਾਇਮ ਰਹੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਜੇ ਰਾਣੀ ਭੈਣ ਵਰਗੀ ਮਾਂ ਆ ਤਾਂ ਕਮਲ ਵਰਗਾ ਪੁੱਤ ਵੀ ਕਿਸੇ ਕਿਸੇ ਨੂੰ। ਬਹੁਤ ਹੀ ਸ਼ਰੀਫ ਔਰ ਸ਼ਹਿਜ਼ਾਦਾ ਇਨਸਾਨ ਆ। ਹਮੇਸ਼ਾ ਜਦੋਂ ਵੀ ਅਸੀਂ ਮਿਲਣਾ, ਚਾਹੇ ਰਾਤ ਅੱਧੀ ਰਾਤ, ਕਿਉਂਕਿ ਕਲਾਕਾਰਾਂ ਦੀ ਜ਼ਿੰਦਗੀ ਇੱਦਾਂ ਦੀ, ਬਟ ਉਹਨੇ ਹਮੇਸ਼ਾ ਮਾਂ ਦੀ ਗੱਲ ਜ਼ਰੂਰ ਕਰਨੀ ਮੇਰੇ। ਸਭ ਤੋਂ ਪਹਿਲੀ ਗੱਲ ਤਾਂ ਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਭੈਣ ਜੀ ਸਰਬਜੀਤ ਕੌਰ, ਰਾਣੀ ਬੇਗਮ, ਮੇਰੇ ਬਹੁਤ ਪਰਮ ਮਿੱਤਰ ਸ਼ੌਕਤ ਅਲੀ ਦੀਵਾਨਾ ਸਾਹਿਬ ਦੇ ਡੇਢ ਸਾਲ ਪਹਿਲਾਂ, ਡੇਢ ਸਾਲ ਵੱਡੇ ਭੈਣ ਸੀਗੇ। ਲੰਮੀ ਬਿਮਾਰੀ ਤੋਂ ਬਾਅਦ ਕੱਲ੍ਹ ਇੰਤਕਾਲ ਹੋ ਗਿਆ ਔਰ ਅੱਜ ਸਪੁਰਦੇ ਖਾਕ ਕੀਤਾ ਉਹਨਾਂ ਨੂੰ। ਮੁਸਲਿਮ ਪਰਿਵਾਰ ਦੇ ਵਿੱਚ ਜੰਮੇ ਸੀ, ਮੁਸਲਿਮ ਪਰਿਵਾਰ ਦੇ ਵਿੱਚ ਹੀ ਵਿਆਹੇ ਗਏ ਔਰ ਮੁਸਲਿਮ ਰਸਮਾਂ ਦੇ ਨਾਲ ਹੀ ਅੱਜ ਸਪੁਰਦੇ ਖਾਕ ਕੀਤਾ ਉਹਨਾਂ ਨੂੰ। ਪਰ ਉਹਨਾਂ ਨੇ ਸਾਰੀ ਉਮਰ ਆਪਦਾ ਨਾਮ ਸਰਬਜੀਤ ਕੌਰ ਹੀ ਰੱਖਿਆ ਔਰ ਚਾਹੁੰਦੇ ਸੀਗੇ ਕਿ ਮੈਨੂੰ ਇਸੇ ਨਾਮ ਨਾਲ ਹੀ ਜਾਣਿਆ ਜਾਵੇ। ਫਿਰ ਵੀ ਪਰਿਵਾਰ ਵੱਲੋਂ ਰਾਣੀ ਬੇਗਮ ਕਹਿ ਕੇ ਉਹਨਾਂ ਨੂੰ ਬੁਲਾਇਆ ਜਾਂਦਾ ਸੀ। ਔਰ ਸਾਰਾ ਪਰਿਵਾਰ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਗੱਲ ਨੂੰ ਯਾਦ ਕਰਦਾ ਕਿ ਹਰ ਇੱਕ ਜੀਅ ਨੂੰ ਜਿਹੜਾ ਵੀ ਪਰਿਵਾਰ ਤੋਂ ਰੁੱਸਿਆ, ਦੂਰ ਹੋਇਆ ਜਾਂ ਨਹੀਂ ਮਿਲਣ ਦੀ ਤਾਂਘ 'ਚ ਹੈ ਕਿ ਮੈਂ ਨਹੀਂ ਮਿਲਣਾ ਕੋਈ ਕਿਸੇ ਵੀ ਕਾਰਨ ਕਰਕੇ, ਉਹਨਾਂ ਨੂੰ ਮਿਲਾਉਂਦੇ ਰਹੇ ਨੇ, ਪਰਿਵਾਰ ਨੂੰ ਇਕੱਠਾ ਕਰਨ ਦੀ ਕੋਸ਼ਿਸ਼ 'ਚ ਹੀ ਰਹੇ ਨੇ। ਅਤੇ ਉਹਨਾਂ ਦਾ ਸੁਪੁੱਤਰ Kamal Khan, ਮੇਰਾ ਨਿੱਘ ਦਾ ਰਿਸ਼ਤਾ, ਪਿਆਰ ਦਾ ਰਿਸ਼ਤਾ ਉਹਦੇ ਨਾਲ ਬਹੁਤ ਗੂੜ੍ਹਾ। ਮੇਰਾ ਇਸ ਪਰਿਵਾਰ ਨਾਲ ਵੀ ਰਿਸ਼ਤਾ ਸੀ, ਉਸੇ ਕਰਕੇ ਮੈਂ ਆਇਆ। ਪਰ ਗਾਇਕੀ ਦਾ ਪਰਪੱਕ ਹੈ ਔਰ ਮੇਰੀ ਅਰਦਾਸ ਹੈ ਸੱਚੇ ਮਨੋਂ ਕਿ ਸਾਡੀ ਰਾਣੀ ਭੈਣ ਨੂੰ ਰੱਬ ਇਸ ਦੋਜ਼ਖ ਭਰੀ ਦੁਨੀਆ ਚੋਂ ਜਾਂਦਿਆਂ ਹੋਇਆਂ ਉਹਨਾਂ ਦੇ ਚਰਨਾਂ 'ਚ ਪਹੁੰਚਿਆ ਤੇ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਸਵਰਗ ਦਾ ਥਾਂ ਬਖਸ਼ਣ। ਔਰ Kamal Khan ਔਰ ਬਾਕੀ ਸਾਰੇ ਪਰਿਵਾਰ ਦੇ ਜੀ ਜਿਹੜੇ ਵੀ ਗਾਇਕੀ ਦੇ ਨਾਲ ਸੰਬੰਧਿਤ ਨੇ, ਕਿਤੇ ਵੀ ਮਿਹਨਤ ਦੇ ਵਿੱਚ ਉਹਨਾਂ ਦੇ ਸੁਰ 'ਚ, ਰਾਗ 'ਚ ਕੋਈ ਫਰਕ ਨਾ ਪਵੇ। ਮਿਹਨਤ ਬੇਸ਼ੱਕ ਉਹਨਾਂ ਦੀ ਕਾਇਮ ਰਹੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਔਰ ਪਰਿਵਾਰ ਦੇ ਨਾਲ ਜਿੱਥੇ ਵੀ ਮੇਰੀ ਜ਼ਰੂਰਤ ਹੈ ਮੈਂ ਖੜ੍ਹਾ, ਤੇ ਕੋਈ ਵੀ ਲਫ਼ਜ਼ ਬਾ ਲਫ਼ਜ਼ ਹੋ ਗਿਆ ਹੋਵਾਂ ਖਿਮਾ ਕਰਨਾ ਚਾਹੁੰਦਾ।
Hobby ਜਿਵੇਂ ਮਾਂ ਦੇ ਗਾਣੇ ਕਮਲ ਨੇ ਗਾਏ, ਲੱਗਦਾ ਕਿ ਖਿਦਮਤ ਵੀ ਮਾਂ ਦੀ ਉਨੀ ਕੀਤੀ।
ਬਹੁਤ ਕੀਤੀ ਹੈ, ਬਹੁਤ ਕੀਤੀ ਹੈ। ਜੇ ਰਾਣੀ ਭੈਣ ਵਰਗੀ ਮਾਂ ਆ ਤਾਂ ਕਮਲ ਵਰਗਾ ਪੁੱਤ ਵੀ ਕਿਸੇ ਕਿਸੇ ਨੂੰ ਮਿਲਦਾ। ਬਹੁਤ ਹੀ ਸ਼ਰੀਫ ਔਰ ਸ਼ਹਿਜ਼ਾਦਾ ਇਨਸਾਨ ਆ। ਹਮੇਸ਼ਾ ਜਦੋਂ ਵੀ ਅਸੀਂ ਮਿਲਣਾ, ਚਾਹੇ ਰਾਤ ਅੱਧੀ ਰਾਤ, ਕਿਉਂਕਿ ਕਲਾਕਾਰਾਂ ਦੀ ਜ਼ਿੰਦਗੀ ਇੱਦਾਂ ਦੀ, ਬਟ ਉਹਨੇ ਹਮੇਸ਼ਾ ਮਾਂ ਦੀ ਗੱਲ ਜ਼ਰੂਰ ਕਰਨੀ ਮੇਰੇ ਨਾਲ, ਜ਼ਰੂਰ ਕਰਨੀ ਔਰ ਮਾਂ ਦੀ ਹਮੇਸ਼ਾ ਸਿਫਤ ਕਰਨੀ। ਲੰਬੀ ਬਿਮਾਰੀ ਸੀ, ਤਕਰੀਬਨ ਡੇਢ ਸਾਲ ਬਿਮਾਰ ਰਹੇ ਨੇ ਭੈਣ ਜੀ ਉਹਨੂੰ। ਔਰ ਅਕਸਰ ਮੈਂ ਪੁੱਛਣਾ, ਉਹਨੇ ਪਹਿਲਾਂ ਪੁੱਛਣ ਤੋਂ ਦੱਸ ਦੇਣਾ ਕਿ ਆਹ ਹਾਲ ਹੈ, ਅਸੀਂ ਪੀ ਜੀ ਆਈ ਗਏ ਸੀ, ਹਫ਼ਤਾ ਲਾ ਕੇ ਆਏ ਹਾਂ, ਫਿਰ ਆ ਗਏ ਸੀ। ਔਰ ਹਮੇਸ਼ਾ ਮਾਂ ਨੂੰ ਮਤਲਬ ਜੋ ਇੱਕ ਮਾਂ ਦੀ ਸੇਵਾ ਕਰ ਸਕਦਾ ਸੀ, ਇੱਕ ਹੋਣਹਾਰ ਪੁੱਤ ਹੋ ਕੇ ਨਿਬੜਿਆ Kamal Khan. ਕਮਲ, ਮੇਰਾ ਸੁਨੇਹਾ ਪੁੱਤਰਾ, ਤੈਨੂੰ ਤੁਰ ਜਾਣਾ ਹੁੰਦਾ ਬਜ਼ੁਰਗਾਂ ਨੇ ਵਾਰਿਸ ਹੁੰਦੇ, ਪਰ ਤੇਰੇ ਵੱਲੋਂ ਕੋਈ ਕਮੀ ਨਹੀਂ ਰਹੀ।